ਸੋ ਜੇ ਕਿਸੇ ਚੀਜ਼ ਦੀ ਇੰਸ਼ੋਰੈਂਸ ਦੀ ਪ੍ਰੀਮੀਅਮ ਵੱਧਦਾ ਆ, ਉਹਦੇ ਪਿੱਛੇ ਵੱਡਾ ਰੀਜ਼ਨ ਹੁੰਦਾ ਆ। ਸਟੂਡੈਂਟਸ ਨੂੰ ਜਾਂ ਅਨਰਿਲੇਟਡ ਇੰਡੀਵਿਜੂਅਲਸ ਨੂੰ ਆਪਾਂ ਘਰ ਰੈਂਟ ਤੇ ਦਿੰਨੇ ਹੈਗੇ ਆ, ਉਸ ਵੇਲੇ ਆਪਾਂ ਇਹ ਨਹੀਂ ਦੇਖਦੇ ਵੀ ਇਹਨੇ ਇੰਸ਼ੋਰੈਂਸ ਨੇ ਮੈਨੂੰ ਕਵਰ ਕਰਨਾ ਕਿ ਨਹੀਂ ਕਰਨਾ। ਟਰੈਵਲ ਇੰਸ਼ੋਰੈਂਸ ਜ਼ਰੂਰ ਦੇਖਣੀ ਚਾਹੀਦੀ ਹੈਗੀ ਆ ਜੇ ਕੈਨੇਡਾ ਦੇ ਵਿੱਚ ਕਾਫੀ ਐਕਸਪੈਂਸਿਵ ਹੈਗਾ ਸਾਰਾ ਕੁਛ।
Home Insurance ਬਾਰੇ ਕਈ ਸਵਾਲ ਹੁੰਦੇ ਆ, ਕਾਫੀ ਚੇਂਜਸ ਨੇ। AMC insurance ਅਸੀਂ ਪਹੁੰਚੇ ਹੋਏ ਹਾਂ, ਜਾਣਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ Home Insurance ਜਦੋਂ ਅਸੀਂ ਗੱਲ ਕਰਦੇ ਹਾਂ ਤੇ ਇਹ 'ਚ ਚੇਂਜਸ ਜਿਹੜੀਆਂ ਉਹ ਕੀ ਆਈਆਂ ਨੇ?
ਸੋ Home Insurance ਤੇ ਲੇਟਲੀ ਬਹੁਤ ਚੇਂਜਸ ਆਈਆਂ ਹੈਗੀਆਂ ਕਿ ਉਹਦੇ ਵਿੱਚ ਕਈ ਫੈਕਟਰ ਹੈਗੇ ਆ। ਪਹਿਲਾਂ ਤਾਂ ਹੈਗੇ ਆ ਅਰਥਕੁਇਕ ਦੇ ਪ੍ਰਾਈਸ ਚੇਂਜਸ ਜਾਂ ਅਰਥਕੁਇਕ ਦੀਆਂ ਰਿਸਟ੍ਰਿਕਸ਼ਨਸ। ਦੂਸਰਾ ਹੈਗਾ ਹਾਈ ਵੈਲਿਊ ਘਰ, ਜਿਹੜੇ ਆਪਾਂ ਵੱਡੇ ਘਰ ਬਣਾਏ ਆ, ਉਹਨਾਂ ਲਈ ਇੰਸ਼ੋਰੈਂਸ ਬਹੁਤ ਇਨਕਰੀਜ਼ ਹੋਈਆਂ ਆ। ਜਿਹੜੇ ਰੈਂਟਲ ਘਰ ਹੈਗੇ ਆ ਜਾਂ ਸਟੈਂਡ ਅਲੋਨ ਰੈਂਟਲ ਹੈਗੇ ਆ ਜਾਂ ਜਿਹਨਾਂ ਵਿੱਚ ਸਟੂਡੈਂਟ ਰਹਿ ਰਹੇ ਆ ਜਾਂ ਉਹ ਸ਼ੋਰਟ ਟਰਮ ਰੈਂਟਲ ਦਿੱਤੇ ਹੋ, ਜਿੱਦਾਂ Airbnb ਨੂੰ ਦਿੱਤੇ ਹੋ ਆ, ਉਹਨਾਂ ਦੇ ਇੰਸ਼ੋਰੈਂਸ ਦੇ ਵਿੱਚ ਕਾਫੀ ਚੇਂਜਸ ਆਈਆਂ ਹੈਗੀਆਂ ਆ, ਜਿਹੜੀਆਂ ਹਰ ਕੋਈ ਸੈਕਿੰਡ ਕੁਐਸਚਨ ਜਿਹੜਾ ਪੁੱਛ ਰਿਹਾ ਹੈਗਾ, ਉਹ ਇਹਨਾਂ ਚੇਂਜਸ 'ਤੇ ਪੁੱਛ ਰਿਹਾ ਹੈਗਾ ਆ। ਸੋ ਜੇ ਆਪਾਂ ਸਪੈਸੀਫਿਕਲੀ ਗੱਲ ਕਰਦੇ ਹੈਗੇ ਆ ਵਨ ਟੋਪਿਕ ਦੀ, ਅਰਥਕੁਇਕ। ਅਰਥਕੁਇਕ ਦੇ ਰੇਟ ਜਿਹੜੇ ਹੈਗੇ ਆ ਉਹ ਬਹੁਤ ਵਧੇ ਆ। ਸੋ ਇਸ ਕਰਕੇ ਅਸੀਂ ਦੇਖ ਰਹੇ ਹਾਂ ਬਹੁਤ ਜਿਹੜੇ ਕਲਾਇੰਟ ਆਉਂਦੇ ਆ, ਉਹ ਕਹਿੰਦੇ ਆ ਓਕੇ ਠੀਕ ਹੈ, ਅਰਥਕੁਇਕ ਦੀ ਕਵਰੇਜ ਘਟਾ ਦਿਓ। ਸੋ ਜੇ ਇੰਸ਼ੋਰੈਂਸ ਦੇ ਰੇਟ ਵਧੇ ਆ, ਉਹਦਾ ਕੋਈ ਰੀਜ਼ਨ ਹੁੰਦਾ ਆ। ਮੈਂ ਇਹ ਕਹਿੰਦੀ ਆ ਵੀ ਆਪਣੇ ਏਜੰਟ ਨੂੰ ਜਾ ਕੇ ਜ਼ਰੂਰ ਪੁੱਛੋ ਵੀ ਅਰਥਕੁਇਕ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ। ਜਦੋਂ ਇੰਸ਼ੋਰੈਂਸ ਕੰਪਨੀਆਂ ਕੋਈ ਵੀ ਕਵਰੇਜ ਪਾਉਂਦੀਆਂ ਨਾ, ਉਹਦੇ ਵਿੱਚ ਉਹ ਬਹੁਤ ਰਿਸਰਚ ਕਰਦੀਆਂ ਵੀ ਇਹ, ਸੋ that ਮੀਨ ਜੇ ਇਨਕਰੀਜ਼ ਹੋਇਆ, that ਮੀਨ ਆਪਣਾ ਰਿਸਕ ਵੀ ਕਾਫੀ ਵਧਿਆ ਹੈਗਾ ਅਰਥਕੁਇਕ ਦਾ। ਸੋ ਉਹਨੂੰ ਹਟਾਓ ਨਹੀਂ। ਸੋ ਜੇ ਕਿਸੇ ਚੀਜ਼ ਦੀ ਇੰਸ਼ੋਰੈਂਸ ਦੀ ਪ੍ਰੀਮੀਅਮ ਵੱਧਦਾ ਆ, ਉਹਦੇ ਪਿੱਛੇ ਵੱਡਾ ਰੀਜ਼ਨ ਹੁੰਦਾ ਆ। ਸੋ ਉਹਨੂੰ ਇੱਕ ਵਾਰੀ ਆਪਣੇ ਏਜੰਟ ਨੂੰ ਜ਼ਰੂਰ ਪੁੱਛੋ ਵੀ ਇਹਦਾ ਰੇਟ ਕਿਉਂ ਵਧਿਆ ਤੇ ਇਹਦੇ ਫਾਇਦੇ ਮੈਨੂੰ ਹੈਗੇ ਆ ਜਾਂ ਨਹੀਂ ਹੈਗੇ ਹੈਗੇ।
ਇਹਦੇ ਰੇਟ ਵਧੇ ਕਿਉਂ ਹੈ ਜੀ ਵੈਸੇ ਸਾਰੇ?
ਸੋ ਜਿਹੜਾ ਆਪਣਾ BC ਹੈਗਾ ਆ ਪ੍ਰੋਵਿੰਸ, ਉਹਦੇ ਵਿੱਚ ਆਪਣੇ ਜ਼ਿਆਦਾ ਰੇਟ ਵਧੇ ਹੈ ਕਿਉਂਕਿ ਆਪਣਾ ਵਾਰਨਿੰਗਸ ਬਹੁਤ ਹੈਗੀਆਂ ਵੀ ਆਪਣਾ ਪੋਟੈਂਸ਼ੀਅਲ ਹੈਗਾ ਵੀ ਅਰਥਕੁਇਕ ਆਉਣ ਦੇ ਕਰਕੇ। ਇਸੇ ਰੀਜ਼ਨ ਦੇ ਕਰਕੇ ਬਹੁਤ ਇੰਸ਼ੋਰੈਂਸ ਕੰਪਨੀਆਂ ਨੇ ਰੇਟ ਦੇਣੇ ਵੀ ਬੰਦ ਕਰਤੇ ਆ ਅਰਥਕੁਇਕ ਲਈ। ਉਹ ਕਈ ਕਹਿੰਦੀਆਂ ਵੀ ਠੀਕ ਹੈ, ਜਾਂ ਰਿਚਮੰਡ ਆ, ਰਿਚਮੰਡ ਦੇ ਵਿੱਚ 50% ਆਫ ਦਾ ਪ੍ਰੋਪਰਟੀਜ਼ 'ਤੇ ਅਰਥਕੁਇਕ ਮਿਲਦਾ ਹੀ ਨਹੀਂ ਹੈਗਾ ਕਿਉਂਕਿ ਉਹ ਵੀ ਜ਼ਿਆਦਾ ਪ੍ਰੋਨ ਹੈਗਾ ਵੀ ਅਰਥਕੁਇਕ ਜੇ ਆਇਆ ਉੱਥੇ ਜ਼ਿਆਦਾ ਡੈਮੇਜ ਹੋਣਾ। ਜਾਂ ਡੈਲਟਾ ਹੈਗਾ ਆ, ਉਹ ਨੰਬਰ ਸੈਕਿੰਡ 'ਤੇ ਹੈ, ਜਾਂ ਆਈਲੈਂਡ ਹੈ ਕੋਈ ਵੀ, ਵੈਨਕੂਵਰ ਆਈਲੈਂਡਸ ਹੋਏ ਜਾਂ ਹੋਰ ਕੋਈ ਆਈਲੈਂਡ ਹੈਗੇ ਆ, ਉਹਨਾਂ 'ਤੇ ਵੀ ਜ਼ਿਆਦਾ ਹੈਗਾ ਆ। ਸੋ ਉਹਨਾਂ ਦੇ ਪ੍ਰੀਮੀਅਮ ਵੀ ਜ਼ਿਆਦਾ ਦੇਖਣ ਨੂੰ ਮਿਲਣਗੇ ਕਿਉਂਕਿ ਉਹਨਾਂ ਨੂੰ ਪਤਾ ਵੀ ਉਹਨਾਂ ਦੇ ਉੱਥੇ ਜ਼ਿਆਦਾ ਚਾਂਸਸ ਹੈਗੇ ਆ ਅਰਥਕੁਇਕ ਆਉਣ ਦੇ ਅਤੇ ਕਲੇਮ ਆਉਣ ਦੇ ਵੀ ਜ਼ਿਆਦਾ ਚਾਂਸਸ ਉਹਨਾਂ ਏਰੀਆਜ਼ ਦੇ ਵਿੱਚ ਹੈਗੇ ਆ। ਪਰ ਉਹਨਾਂ ਏਰੀਆ ਨੂੰ ਜ਼ਿਆਦਾ ਦੇਖਣਾ ਚਾਹੀਦਾ ਹੈ ਵੀ ਸਾਨੂੰ ਜੇ ਮਿਲ ਸਕੇ ਤਾਂ ਕਵਰੇਜ ਲੈਣੀ ਜ਼ਰੂਰ ਚਾਹੀਦੀ ਆ।
ਤੇ ਜਿੱਦਾਂ ਕੋਈ ਪੁਰਾਣਾ ਘਰ ਹੈ ਜਾਂ ਰੈਂਟਰਸ ਨੇ, ਤਾਂ ਉਹਦੀਆਂ ਕੀ ਦਿੱਕਤਾਂ ਹੁੰਦੀਆਂ ਇੰਸ਼ੋਰੈਂਸ ਵੇਲੇ, ਤਾਂ ਕਿਸ ਢੰਗ ਦਾ ਉਹਨਾਂ ਨੂੰ ਲੈਣਾ ਚਾਹੀਦਾ ਜੀ?
ਸੋ ਜਿਹੜੇ ਆਪਾਂ ਬਹੁਤ ਪੰਜਾਬੀ ਹੈਗੇ ਆ, ਜਿਹੜੇ ਆਪਾਂ ਰੈਂਟਲ ਹਾਊਸ ਲੈਂਦੇ ਹਾਂ ਜਾਂ ਰੈਂਟ 'ਤੇ ਕਰਦੇ ਹਾਂ, ਕਈ ਵਾਰੀ ਆਪਾਂ ਜਦੋਂ ਰੈਂਟ 'ਤੇ ਦਿੰਦੇ ਹਾਂ, ਆਪਾਂ ਸਿਰਫ ਰੈਂਟਲ ਇਨਕਮ ਦੇ ਹੀ ਦੇਖਦੇ ਹਾਂ, ਉਹਦੀਆਂ ਅਦਰ ਜਿਹੜੀਆਂ ਰਿਕੁਆਇਰਮੈਂਟਸ ਆ ਉਹਨੂੰ ਆਪਾਂ ਸਾਈਡ 'ਤੇ ਰੱਖ ਲੈਂਦੇ ਜਾਂ ਆਪਾਂ ਦੇਖਦੇ ਹੀ ਨਹੀਂ ਹੈਗੇ। ਸੋ ਉਹਦੇ ਵਿੱਚ ਮੇਨਲੀ ਹੈਗਾ ਵੀ ਜਦੋਂ ਆਪਾਂ ਸਟੂਡੈਂਟਸ ਨੂੰ ਜਾਂ ਅਨਰਿਲੇਟਡ ਇੰਡੀਵਿਜੂਅਲਸ ਨੂੰ ਆਪਾਂ ਘਰ ਰੈਂਟ 'ਤੇ ਦਿੰਦੇ ਹੈਗੇ ਆ, ਉਸ ਵੇਲੇ ਆਪਾਂ ਇਹ ਨਹੀਂ ਦੇਖਦੇ ਵੀ ਇਹਨੇ ਇੰਸ਼ੋਰੈਂਸ ਨੇ ਮੈਨੂੰ ਕਵਰ ਕਰਨਾ ਕਿ ਨਹੀਂ ਕਰਨਾ। This is a big thing. ਜੇ ਤੁਸੀਂ ਸਟੂਡੈਂਟ ਘਰ ਦੇ ਵਿੱਚ ਰੱਖੇ ਹੋ ਸੀਗੇ ਤੇ ਤੁਸੀਂ ਉਹਨਾਂ ਨੂੰ ਇੰਸ਼ੋਰੈਂਸ ਕੰਪਨੀ ਨੂੰ ਡਿਕਲੇਅਰ ਨਹੀਂ ਕੀਤਾ ਸੀਗਾ ਵੀ ਤੁਹਾਡੇ ਘਰ student, I don't mean to ਕਿ ਸਟੂਡੈਂਟ ਹੀ, ਐਨੀ ਅਨਰਿਲੇਟਡ ਪਰਸਨ। ਸਟੂਡੈਂਟ ਆਪਾਂ ਜ਼ਿਆਦਾ ਕਹਿੰਦੇ ਵੀ ਕਿ ਸਟੂਡੈਂਟ ਜ਼ਿਆਦਾ ਸ਼ੇਅਰਿੰਗ ਦੇ ਵਿੱਚ ਰਹਿੰਦੇ ਆ, ਬਟ it doesn't ਮੀਨ ਕਿ ਸਟੂਡੈਂਟ ਹੀ ਹੋਣ। ਸੋ ਜੇ ਮੈਂ ਤੇ ਤੁਸੀਂ ਰਹਿ ਰਹੇ ਹੈਗੇ ਆ, we are unrelated, so that mean two individual. ਜੇ ਇੱਕ ਫੈਮਿਲੀ ਰਹਿ ਰਹੀ ਹੈ, ਵਿੱਚ ਨਾਲ ਚਾਰ ਬੱਚੇ ਹੈਗੇ ਆ, that is one family, so that doesn't changes anything. But most of the time ਜਦੋਂ ਆਪਾਂ ਐਡ ਕਰਦੇ ਹਾਂ ਇਹ ਇੱਦਾਂ ਦੀਆਂ ਕਵਰੇਜਸ, ਪ੍ਰੀਮੀਅਮ ਅਪ ਹੁੰਦਾ ਆ। ਮੋਸਟ ਆਫ the time ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਆਪਾਂ ਜੇ ਸਟੂਡੈਂਟ ਰੱਖੇ, ਉਹਦੇ ਵਿੱਚ ਕਵਰੇਜ ਚੇਂਜ ਵੀ ਕਰਨੀ ਹੈਗੀ ਆ। ਸੋ ਇਹ ਤੁਹਾਡੀ ਜੇ ਇੰਸ਼ੋਰੈਂਸ 'ਤੇ ਕੱਲ੍ਹ ਨੂੰ ਫਾਇਰ ਦਾ ਕਲੇਮ ਆ ਜਾਂਦਾ ਆ, it can be denial, breach ਆ। ਸੋ ਇਹ ਵੱਡੀ ਹੈਗੀ ਆ। ਇਹਦੇ ਨਾਲ ਜੇ ਤੁਸੀਂ ਆਪਣੀ ਮਨ ਦੀ ਸੰਤੁਸ਼ਟੀ ਲਈ ਆਪਾਂ ਇੰਸ਼ੋਰੈਂਸ ਲੈਂਦੇ ਹਾਂ, ਸੋ ਮੇਕ ਸ਼ੋਰ ਜੇ ਤੁਸੀਂ ਰੈਂਟਲ ਰੱਖੇ ਆ ਜਾਂ ਕੋਈ ਜਿਹੜੇ ਅਨਰਿਲੇਟਡ ਪੀਪਲ ਹੈਗੇ ਆ, ਭਾਵੇਂ ਬੇਸਮੈਂਟ 'ਚ ਇੱਕ 'ਚ ਰਹਿੰਦੇ ਆ, ਦੂਜੀ 'ਚ ਰਹਿੰਦੇ ਆ ਜਾਂ ਉੱਪਰ ਰਹਿੰਦੇ ਹੈਗੇ ਆ, ਸੋ ਆਪਣੀ ਪਾਲਿਸੀ 'ਤੇ ਆਪਣੇ ਬ੍ਰੋਕਰ ਨੂੰ ਜ਼ਰੂਰ ਪੁੱਛੋ ਵੀ ਮੈਂ ਕਵਰ ਹੈਗਾ ਸਟੂਡੈਂਟ ਲਈ, ਅਨਰਿਲੇਟਡ ਪੀਪਲਸ ਲਈ ਕਿ ਨਹੀਂ।
ਤੇ ਜਿਹੜੇ ਵੱਡੇ ਘਰ ਨੇ, ਉਹਨਾਂ ਦੀ ਰੀਨਿਊਅਲ ਦੇ ਵਿੱਚ ਕੀ ਦਿੱਕਤਾਂ ਆ ਰਹੀਆਂ ਇੰਸ਼ੋਰੈਂਸ ਦੀਆਂ ਇਸ ਟਾਈਮ ਜੀ?
ਸੋ ਜਿਹੜੇ ਵੱਡੇ ਘਰ ਹੈਗੇ ਆ, ਓਵਰ 6000 ਜਾਂ ਫਿਰ 5500 ਸਕੁਏਅਰ ਫੁੱਟ ਤੋਂ ਉੱਪਰ ਜਿਹੜੇ ਘਰ ਹੈਗੇ, ਉਹਨਾਂ 'ਤੇ ਕਾਫੀ ਦਿੱਕਤ, ਇੰਸ਼ੋਰੈਂਸ ਦੀਆਂ ਪ੍ਰਾਈਸਸ ਵਧੀਆਂ ਹੈਗੀਆਂ ਆ। ਸੋ ਸਾਰੀਆਂ ਇੰਸ਼ੋਰੈਂਸ ਕੰਪਨੀਆਂ ਵੱਡੇ ਘਰ ਨਹੀਂ ਕਰਦੀਆਂ, ਕਿਉਂਕਿ ਉਹਨਾਂ ਦੀ ਜਿਹੜੀ ਕਪੈਸਿਟੀ ਹੈਗੀ ਆ, ਥੋੜ੍ਹੇ ਤੱਕ ਹੀ ਹੁੰਦੀ ਆ, 1.5 ਲੱਖ, 1.5 ਮਿਲੀਅਨ ਤੋਂ 2 ਮਿਲੀਅਨ ਤੱਕ ਹੀ ਹੁੰਦੀ ਆ। ਸੋ ਜਿਹੜੇ ਇਹ ਹੈਗੇ ਆ ਇਹ ਘਰ, ਹੁਣ ਆਪਾਂ ਮੋਸਟਲੀ ਆਪਾਂ ਦੇਖਦੇ ਹਾਂ ਸਰੀ, ਵੈਨਕੂਵਰ ਜਾਂ ਰਿਚਮੰਡ ਦੇ ਵਿੱਚ ਕਾਫੀ ਵੱਡੇ ਘਰ ਹੈਗੇ ਆ ਅਤੇ ਇੰਸ਼ੋਰੈਂਸ ਉਹਨਾਂ ਦੀ ਕਾਫੀ ਵਧੀਆ, ਕਿਉਂਕਿ ਆਮ ਕੰਪਨੀਆਂ ਲੈ ਨਹੀਂ ਰਹੀਆਂ। ਉਹ ਕਹਿੰਦੀਆਂ ਅਸੀਂ ਨਹੀਂ ਲੈਣੀ ਆ, ਤੁਸੀਂ ਬਾਹਰ ਕਮਰਸ਼ੀਅਲ ਕੰਪਨੀਆਂ ਦੇ ਨਾਲ ਕਰੋ। ਸਾਡੇ ਕੋਲ ਵੱਡੀ ਮਾਰਕੀਟ ਹੈਗੀ ਆ ਇਹਨਾਂ ਟਾਈਪ ਦੇ ਘਰ ਵਾਸਤੇ। ਜੇ ਤੁਸੀਂ ਸਟਰਗਲ ਕਰ ਰਹੇ ਆ ਜਾਂ ਪ੍ਰਾਈਸ ਤੁਹਾਡੀ ਕਾਫੀ ਵਧੀਆ ਹੋਆ, AMC ਦੀ ਟੀਮ ਤੁਹਾਨੂੰ ਹਾਈ ਵੈਲਿਊ ਹੋਮ ਦੇ ਵਿੱਚ ਹੈਲਪ ਕਰ ਸਕਦੀ ਹੈ ਪ੍ਰਾਈਸ ਸੇਵ ਕਰਨ ਲਈ।
ਤੇ Home Insurance ਦੇ ਨਾਲ ਇੱਕ ਆ ਜਾਂਦਾ ਟਰੈਵਲ, ਕਿ ਲੋਕ ਟਰੈਵਲ ਇੰਨੀ ਦਿਨੀ ਕਾਫੀ ਕਰਦੇ ਨੇ, ਜਾਂ ਕੋਈ ਵਿਜ਼ਟਰ ਆ ਰਿਹਾ ਜਾਂ ਕੋਈ ਸਟੂਡੈਂਟ ਆ, ਤਾਂ ਉਹਨਾਂ ਦੀ ਇੰਸ਼ੋਰੈਂਸ ਬਾਰੇ ਕੀ ਧਿਆਨ ਉਹਨਾਂ ਨੂੰ ਜਿਹੜਾ ਰੱਖਣਾ ਚਾਹੀਦਾ?
ਸੋ ਜਦੋਂ ਆਪਾਂ ਗੱਲ ਕਰਦੇ ਹਾਂ ਟਰੈਵਲ ਦੀ, ਚਾਹੇ ਉਹ ਕੈਨੇਡੀਅਨ ਟਰੈਵਲ ਕਰ ਰਹੇ ਹੋਣ ਆਊਟਸਾਈਡ ਜਾਂ ਕੋਈ ਵੀ ਬਾਹਰੋਂ ਕੋਈ ਬੰਦਾ ਕੈਨੇਡੀਅਨ ਕੈਨੇਡਾ ਦੇ ਵਿੱਚ ਆ ਰਿਹਾ ਹੋਵੇ, ਸੋ ਉਸ ਵੇਲੇ ਟਰੈਵਲ ਇੰਸ਼ੋਰੈਂਸ ਜ਼ਰੂਰ ਦੇਖਣੀ ਚਾਹੀਦੀ ਹੈਗੀ ਆ। ਜੇ ਕੈਨੇਡਾ ਦੇ ਵਿੱਚ ਕਾਫੀ ਐਕਸਪੈਂਸਿਵ ਹੈਗਾ ਸਾਰਾ ਕੁਛ, ਖਾਸ ਕਰ ਮੈਡੀਕਲ। ਸੋ ਇਹਦੇ ਵਿੱਚ ਆਪਾਂ ਨੂੰ ਕਦੀ ਵੀ ਢਿੱਲ ਨਹੀਂ ਵਰਤਣੀ ਚਾਹੀਦੀ ਅਤੇ ਆਪਾਂ ਨੂੰ ਇੰਸ਼ੋਰੈਂਸ ਇਹ ਜ਼ਰੂਰ ਲੈਣੀ ਚਾਹੀਦੀ ਹੈ। ਜੇ ਤੁਸੀਂ ਆਪ ਵੀ ਜਾ ਰਹੇ ਹੋ USA ਵਗੈਰਾ ਦੇ ਵਿੱਚ, it can be very costly. ਤੁਹਾਡੀ MSP ਉੱਥੇ ਕਵਰ ਨਹੀਂ ਕਰਦੀ ਹੈਗੀ, ਭਾਵੇਂ ਤੁਹਾਡਾ ਸਮੋਲ ਟ੍ਰਿਪ ਹੀ ਆ, ਤੁਸੀਂ ਗੈਸ ਪਾਉਣ ਜਾ ਰਹੇ ਆ ਜਾਂ ਗਰੋਸਰੀ ਲੈਣ ਜਾ ਰਹੇ ਆ ਜਾਂ ਤੁਸੀਂ ਬੱਚਿਆਂ ਦਾ ਸਪੋਰਟਸ ਟ੍ਰਿਪ ਹੈਗਾ ਆ, ਆਪਾਂ ਦੂਜੀ ਸਾਈਡ 'ਤੇ ਲੈ ਕੇ ਜਾ ਰਹੇ ਹਾਂ। ਸੋ ਉਸ ਵੇਲੇ ਇਹ ਨਾ ਭੁੱਲੋ ਕਿ ਤੁਹਾਨੂੰ ਉੱਥੇ ਕਵਰੇਜ ਨਹੀਂ ਹੈਗੀ, ਤੁਹਾਨੂੰ ਆਪਣੀ ਟਰੈਵਲ ਇੰਸ਼ੋਰੈਂਸ ਜ਼ਰੂਰ ਲੈ ਕੇ ਜਾਣੀ ਚਾਹੀਦੀ ਹੈਗੀ ਆ। ਇੰਨੀ ਕੋਸਟਲੀ ਵੀ ਨਹੀਂ ਹੁੰਦੀ ਜੇ ਕੈਨੇਡੀਅਨ ਜਾ ਰਹੇ ਹੈਗੇ ਆ USA ਦੇ ਵਿੱਚ, it's not costly. ਤੁਸੀਂ ਸਾਲ ਦਾ ਟ੍ਰਿਪ ਵੀ ਲੈ ਸਕਦੇ ਆ, ਫੁੱਲ ਈਅਰ ਜਿੰਨੇ ਮਰਜ਼ੀ ਟ੍ਰਿਪ ਕਰੋ, ਇੱਕੋ ਪਾਲਿਸੀ ਦੇ ਵਿੱਚ ਕਵਰ ਕਰੀ ਜਾਣੇ ਉਹਨਾਂ ਨੇ। So it's not costly, 30-40 dollar ਤੋਂ ਈਅਰ ਦੀ ਪਾਲਿਸੀ ਤੁਹਾਨੂੰ ਮਿਲ ਜਾਂਦੀ ਹੈ ਜੇ USA ਦੇ ਵਿੱਚ ਜਾਣਾ, 4-5 ਟ੍ਰਿਪ, 4-5 ਦਿਨਾਂ ਲਈ ਤੁਸੀਂ ਉੱਥੇ ਰਹਿਣਾ ਆ। ਈਵਨ ਜੇ ਤੁਸੀਂ ਇੰਡੀਆ ਨੂੰ ਵੀ ਜਾਣਾ ਹੈਗਾ ਆ। ਸੋ ਆਪਾਂ ਬਹੁਤ ਜਾਣੇ ਆਪਾਂ ਜਾਂਦੇ ਹਾਂ, ਪਰ ਆਪਾਂ ਉਸ ਵੇਲੇ ਸੋਚਦੇ ਨਹੀਂ ਹੈਗੇ, ਪਰ ਇਹ ਇੰਨੀ ਐਕਸਪੈਂਸਿਵ ਨਹੀਂ ਹੁੰਦਾ। ਇੱਕ ਵਾਰੀ ਸਾਡੀ ਟੀਮ ਨੂੰ ਇੱਕ ਵਾਰੀ ਜ਼ਰੂਰ ਪੁੱਛੋ ਵੀ ਰੇਟਸ ਕੀ ਹੈਗੇ ਆ ਅਤੇ ਤੁਹਾਨੂੰ ਕਿੱਥੋਂ ਬੈਟਰ ਮਨੀ ਮਿਲ ਸਕਦੀ ਆ।
ਤੇ AMC insurance ਦੇ ਨਾਲ ਸੰਪਰਕ ਕਿੱਦਾਂ ਕੀਤਾ ਜਾ ਸਕਦਾ?
ਸੋ ਸਾਡੇ 10 ਆਫਿਸ ਆਲ ਓਵਰ ਲੋਅਰ ਮੇਨਲੈਂਡ ਦੇ ਵਿੱਚ ਤੁਹਾਡੀਆਂ ਸੇਵਾਵਾਂ ਨਿਭਾਉਂਦੇ ਨੇ। ਸੋ ਸਾਨੂੰ ਕੰਟੈਕਟ ਕਰਨ ਲਈ 604-507-6666, ਅਗੇਨ 507 6666 ਸਾਡਾ ਫੋਨ ਨੰਬਰ ਆ। ਜੇ ਕੋਈ ਹੋਰ ਟੋਪਿਕ ਜਾਂ ਇੱਥੇ ਆਪਾਂ ਨੂੰ ਕੋਈ ਮਿਸ ਹੋ ਗਿਆ ਹੋਵੇ, ਤੁਸੀਂ ਮੈਨੂੰ ਕਾਲ ਕਰ ਲਓ ਜਾਂ ਮੇਰੀ ਟੀਮ ਨੂੰ ਕਾਲ ਕਰ ਲਓ। ਅਸੀਂ 9 o'clock ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਓਪਨ ਹੁੰਦੇ ਹੈਗੇ ਆ, ਸੱਤੇ ਦਿਨ ਸੇਵਾਵਾਂ ਨਿਭਾਉਂਦੇ ਤੁਹਾਡੀਆਂ।
ਬਹੁਤ ਬਹੁਤ ਧੰਨਵਾਦ।
Thank you ਜੀ, thank you for having me.
ਸੋ ਵਾਕਈ Home Insurance ਬਾਰੇ ਜੇਕਰ ਤੁਹਾਡਾ ਕੋਈ ਸਵਾਲ ਹੈ ਜਾਂ ਟਰੈਵਲ ਇੰਸ਼ੋਰੈਂਸ ਬਾਰੇ, ਤਾਂ ਤੁਸੀਂ AMC insurance ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਸਹੀ ਸਲਾਹ ਤੇ ਸਹੀ ਜਾਣਕਾਰੀ ਜਦੋਂ ਤੁਹਾਡੇ ਕੋਲੇ ਹੋਏਗੀ, ਫੇਰ ਹੀ ਤੁਸੀਂ ਸਹੀ ਇੰਸ਼ੋਰੈਂਸ ਜਿਹੜਾ ਉਹ ਲੈ ਸਕਦੇ ਹੋ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, Channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।